ਹੈਗੀ। Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਹ ਵੀਡੀਓ ਦੁਸ਼ਮਣਾਂ ਦਾ ਨਾਸ਼ ਕਰਨ ਵਾਸਤੇ ਤੁਹਾਨੂੰ ਅੱਜ ਢਾਲਾ ਦੇਣ ਜਾ ਰਹੇ, ਜੋ ਕਿ ਬਾਬੇ ਸ਼ਮਸ਼ਾਨ ਭੈਰੋਂ ਦਾ ਢਾਲਾ ਆ। ਤਾਂ ਦੋਸਤੋ, ਇਸ ਢਾਲੇ ਦੇ ਨਾਲ ਦੁਸ਼ਮਣਾਂ ਦਾ ਅੰਤ ਕੀਤਾ ਜਾ ਸਕਦਾ ਹੈ, ਦੁਸ਼ਮਣਾਂ ਨੂੰ ਖਤਮ ਕੀਤਾ ਜਾ ਸਕਦਾ ਤੇ ਦੁਸ਼ਮਣਾਂ ਤੇ ਹਰ ਇੱਕ ਵਾਰ ਨੂੰ ਉਲਟ ਕੀਤਾ ਜਾ ਸਕਦਾ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਸ਼ਮਸ਼ਾਨ ਭੈਰੋਂ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਹੀ ਜ਼ਬਰਦਸਤ ਢਾਲਾ ਆ। ਦੋਸਤੋ, ਇਸ ਢਾਲੇ ਦੇ ਨਾਲ ਦੁਸ਼ਮਣ ਤੁਹਾਡੇ ਉੱਤੇ ਕੋਈ ਵਾਰ ਨਹੀਂ ਕਰ ਸਕੇਗਾ। ਦੁਸ਼ਮਣ ਨੂੰ ਐਸਾ ਸਬਕ ਸਿਖਾਏਗਾ ਕਿ ਦੁਸ਼ਮਣ ਸਾਰੀ ਜ਼ਿੰਦਗੀ ਯਾਦ ਰੱਖੇਗਾ ਕਿ ਮੈਂ ਪੰਗਾ ਲਵਾਂ ਕਿ ਨਾ ਲਵਾਂ। ਸੋ ਦੋਸਤੋ, ਇਹ ਢਾਲਾ ਇੰਨਾ ਕੁ ਪਾਵਰਫੁੱਲ ਹੈ, ਇਹਦਾ ਰਿਜ਼ਲਟ ਬਹੁਤ ਪਾਵਰਫੁੱਲ ਤਰੀਕੇ ਨਾਲ ਮਿਲਦਾ ਆ ਜੇ ਸਹੀ ਤਰੀਕੇ ਨਾਲ ਇਹਨੂੰ ਕੀਤਾ ਜਾਵੇ ਤਾਂ। ਪਰ ਸਾਡਾ ਫਰਜ਼ ਹੈ ਸਹੀ ਤਰੀਕੇ ਨਾਲ ਸਮਝਾਉਣਾ ਤੁਹਾਨੂੰ, ਤਾਂ ਕਿ ਤੁਸੀਂ ਆਪਣਾ ਕੰਮ ਸਹੀ ਤਰੀਕੇ ਦੇ ਨਾਲ ਕਰ ਲਓ। ਤਾਂ ਦੋਸਤੋ, ਹੁਣ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਦੁਸ਼ਮਣ ਆ, ਕਹਿਣ ਦੀ ਲੋੜ ਹੀ ਨਹੀਂ ਪੈਂਦੀ ਕਿ ਦੁਸ਼ਮਣ ਤਾਂ ਘਰ 'ਚ ਹੀ ਪੈਦਾ ਹੋਏ ਹੁੰਦੇ ਨੇ। ਬਾਹਰ ਤਾਂ ਦੁਸ਼ਮਣ ਬਾਅਦ ਦੀ ਗੱਲ ਆ, ਪਹਿਲਾਂ ਤਾਂ ਘਰੋਂ ਦੁਸ਼ਮਣ ਇੰਨੇ ਕੁ ਨਿਕਲ ਆਉਂਦੇ ਆ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰਾ ਇਹ ਦੁਸ਼ਮਣ ਆ। ਜਿਹੜੇ ਘਰ ਦੇ ਦੁਸ਼ਮਣ ਆ, ਉਹਨਾਂ ਦਾ ਤਾਂ ਪਤਾ ਹੀ ਬਾਅਦ 'ਚ ਲੱਗਦਾ ਜਦੋਂ ਨੁਕਸਾਨ ਕਰਕੇ ਚਲੇ ਜਾਂਦੇ ਆ। ਤੇ ਜਿਹੜਾ ਬਾਹਰ ਦਾ ਦੁਸ਼ਮਣ ਹੋਏਗਾ, ਉਹ ਸੋਚੇਗਾ ਕੰਮ ਕਰਨ ਤੋਂ ਪਹਿਲਾਂ ਕਿੱਦਾਂ ਕਰੀਏ, ਕਿੱਦਾਂ ਨਾ ਕਰੀਏ। ਉਹਦੀ ਕੋਈ ਜੱਜਮੈਂਟ ਨਹੀਂ ਲੱਗ ਪਾਉਂਦੀ, ਉਹਨੂੰ ਕੋਈ ਤਰੀਕਾ ਨਹੀਂ ਛੇਤੀ ਲੱਭਦਾ ਨਹੀਂ। ਤੇ ਜਿਹੜੇ ਤੰਤਰ ਦੇ ਨਾਲ ਜਾਦੂ ਟੂਣੇ ਦਾ, ਕਾਲੇ ਇਲਮ ਦਾ ਸਹਾਰਾ ਲੈਂਦੇ ਆ, ਉਹ ਛੇਤੀ ਤੋਂ ਛੇਤੀ ਕੰਮ ਕਰ ਹੀ ਦਿੰਦੇ ਆ। ਜਾਂ ਕੋਈ ਆਪਾਂ ਅੱਜ ਦੇ ਟਾਈਮ 'ਚ ਹੁੰਦਾ ਕੀ ਹੈ, ਸੋਸ਼ਲ ਮੀਡੀਆ 'ਤੇ ਫੋਟੋ ਪਾ ਦਿੰਦੇ ਹਾਂ, ਫੇਸਬੁੱਕ 'ਤੇ ਪਾ ਦਿੰਦੇ ਹਾਂ, ਕਿਸੇ ਵੀ ਪਲੇਟਫਾਰਮ 'ਤੇ ਪਾਉਂਦੇ ਹਾਂ, ਅਤੇ ਕੋਈ ਨਾ ਕੋਈ ਤੁਹਾਡੇ ਨਾਲ ਕਨੈਕਟ ਹੁੰਦਾ ਹੀ ਆ ਉੱਥੋਂ, ਜਾਂ ਉੱਥੋਂ ਫੋਟੋ 'ਤੇ ਹੀ ਕੰਮ ਹੋ ਜਾਂਦਾ ਆ। ਸੋ ਇਹਨਾਂ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖਿਆ ਕਰੋ ਕਿ ਫੋਟੋਆਂ ਜ਼ਿਆਦਾ ਆਪਣੀਆਂ ਕਲੀਅਰ ਫੇਸ ਵਾਲੀਆਂ ਨਾ ਪਾਇਆ ਕਰੋ, ਤਾਂ ਕਿ ਤੁਹਾਡੇ 'ਤੇ ਵੀ ਕੋਈ ਵਾਰ ਨਾ ਚੱਲ ਸਕੇ। ਸੋ ਅੱਜ ਦੇ ਟਾਈਮ ਦੇ ਵਿੱਚ ਪਰ ਲੋਕ ਨਹੀਂ ਮੰਨਦੇ, ਕੀ ਕਹੀਏ ਕਿ ਸਾਰੇ ਇਹੀ ਚੀਜ਼ ਨੂੰ ਦੇਖਦੇ ਆ ਕਿ ਨਹੀਂ, ਅਸੀਂ ਫੋਟੋ ਤਾਂ ਅਪਲੋਡ ਕਰਨੀ ਆ, ਪਰ ਫੋਟੋਆਂ ਦੇ ਨਾਲ ਬਹੁਤ ਜਿਹੜੇ ਹੈਗੇ ਆ ਕੰਮ ਹੋ ਜਾਂਦੇ ਆ। ਸੋ ਆਪਾਂ ਅੱਜ ਇਸ ਵਿਸ਼ੇ 'ਤੇ ਗੱਲ ਕਰਾਂਗੇ ਕਿ ਜੇ ਤੁਸੀਂ ਦੁਸ਼ਮਣ ਨੂੰ ਨਕੇਲ ਕੱਸਣੀ ਹੈ, ਦੁਸ਼ਮਣ ਨੂੰ ਬਿਲਕੁਲ ਜਿੱਦਾਂ ਕਹਿ ਲਓ ਕਿ ਉਹਦਾ ਸਫਾਇਆ ਕਰਨਾ। ਹੁਣ ਦੁਸ਼ਮਣ ਦਾ ਪਤਾ ਹੈ ਜਾਂ ਨਹੀਂ ਵੀ ਹੈ ਤਾਂ ਵੀ ਤੁਸੀਂ ਪ੍ਰਯੋਗ ਦੋ ਤਰੀਕੇ ਨਾਲ ਕਰਨਾ। ਇਹਦੇ ਵਿੱਚ ਸ਼ਮਸ਼ਾਨ ਭੈਰੋਂ ਦਾ ਭੋਗ ਵੀ ਦੇਣਾ। ਤੇ ਦੂਜਾ, ਜੇ ਤੁਹਾਨੂੰ ਆਪਣੇ ਦੁਸ਼ਮਣ ਦਾ ਪਤਾ ਤਾਂ ਉਹਦੇ ਲਈ ਵੀ ਤੁਹਾਨੂੰ ਦੋ ਤਰੀਕੇ ਨਾਲ ਦੱਸ ਦਿੰਦੇ ਆ, ਇੱਦਾਂ ਤੁਹਾਡਾ ਜਿਹੜਾ ਫਾਇਦਾ ਤੁਹਾਨੂੰ ਹੋ ਜਾਏਗਾ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਤੁਹਾਡਾ ਕੋਈ ਦੁਸ਼ਮਣ ਐਸਾ ਹੈਗਾ ਜਿਹਨੇ ਤੁਹਾਡੇ 'ਤੇ ਵਾਰ ਕੀਤਾ ਜਾਂ ਤੁਹਾਨੂੰ ਕਿਤੇ ਵੀ ਤੁਹਾਡਾ ਨੁਕਸਾਨ ਕਰ ਦਿੱਤਾ ਹੈ ਨਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੁਹਾਡਾ, ਤੁਹਾਨੂੰ ਪਤਾ ਬਾਅਦ 'ਚ ਲੱਗਾ, ਪਰ ਤੁਸੀਂ ਦੁਸ਼ਮਣ ਦਾ ਤੁਸੀਂ ਪਤਾ ਕਿਸੇ ਤਰੀਕੇ ਨਾਲ ਲੱਗ ਗਿਆ ਤਾਂ ਤੁਹਾਨੂੰ ਠੀਕ ਹੈ, ਜੇ ਨਹੀਂ ਪਤਾ ਲੱਗ ਸਕਿਆ ਤਾਂ ਤੁਸੀਂ ਹੱਲ ਦੁਬਾਰਾ ਕਰਨਾ ਹੀ ਕਰਨਾ। ਤੁਸੀਂ ਕੀ ਕਰਨਾ, ਹੁਣ ਪਹਿਲਾਂ ਸੁਣ ਲਓ। ਇੱਕ ਨਿੰਬੂ ਲੈਣਾ ਆ, ਨਿੰਬੂ ਸਾਫ਼ ਸੁਥਰਾ ਨਿੰਬੂ ਲੈ ਕੇ ਇੱਕ ਮਾਰਕਰ ਲੈਣਾ ਬਲੈਕ ਕਲਰ ਦਾ, ਕਾਲੇ ਰੰਗ ਦਾ ਮਾਰਕਰ ਲੈਣਾ ਬਾਜ਼ਾਰ ਤੋਂ, ਜਿੱਥੋਂ ਸ਼ੋਪ ਕਾਪੀਆਂ ਵਾਲੀ ਦੁਕਾਨ ਤੋਂ, ਠੀਕ ਹੈ। ਤੁਸੀਂ ਇਸ ਮਾਰਕਰ ਨੂੰ ਲੈ ਕੇ ਉਹਦੇ ਨਾਲ ਇੱਕ ਉਹਦੇ 'ਤੇ ਨਿੰਬੂ ਦੇ ਉੱਤੇ ਉਹਦੀ ਤਸਵੀਰ ਬਣਾਉਣੀ ਹੈ ਇਨਸਾਨ ਦੀ, ਵਿੱਚ ਉਹਦਾ ਨਾਂ ਲਿਖਣਾ ਆ। ਤੁਸੀਂ ਨਾਮ ਲਿਖਣ ਤੋਂ ਬਾਅਦ ਕੀ ਕਰਨਾ, ਜੇ ਕਿੱਕਰ ਦਾ ਤੁਸੀਂ ਇੱਕ ਪੌਦਾ ਲੱਭਣਾ, ਕਿੱਕਰ ਦਾ ਬੂਟਾ ਜਿਹੜਾ ਆਮ ਸੜਕਾਂ ਦੇ ਲਾਗੇ ਛਾਗੇ ਬਹੁਤ ਲੱਗੇ ਹੁੰਦੇ ਨੇ, ਠੀਕ ਹੈ। ਤੁਸੀਂ ਕੀ ਕਰਨਾ, ਕਿੱਕਰ ਦਾ ਪੇੜ ਦੇ ਕੋਲ ਚਲੇ ਜਾਣਾ, ਨਿੰਬੂ ਦੇ ਉੱਤੇ ਜਿੱਦਾਂ ਤੁਸੀਂ ਉਹਦਾ ਨਾਂ ਲਿਖ ਕੇ ਵਿੱਚ ਪੁਤਲਾ ਬਣਾ ਕੇ ਉਹਦੇ ਵਿੱਚ ਤਸਵੀਰ ਬਣਾ ਕੇ ਨਿੰਬੂ ਦੇ ਵਿੱਚ ਉਹਦਾ ਨਾਂ ਲਿਖ ਲੈਣਾ ਅਤੇ ਉਸ ਕਿੱਕਰ ਦੇ ਕੋਲ ਜਾ ਕੇ ਬਾਬੇ ਸ਼ਮਸ਼ਾਨ ਭੈਰੋਂ ਦਾ ਪਹਿਲਾਂ ਤਾਂ ਨਾਂ ਲੈਣਾ ਵੀ ਸ਼ਮਸ਼ਾਨ ਭੈਰੋਂ ਬਾਬਾ ਜੀ ਦੀ ਕਿਰਪਾ ਦੇ ਨਾਲ ਜਾਂ ਸ਼ਮਸ਼ਾਨ ਭੈਰੋਂ ਨੂੰ ਯਾਦ ਕਰਕੇ ਤੁਸੀਂ ਉਸ ਕਿੱਕਰ ਤੋਂ ਕੰਡੇ ਤੋੜ ਲੈਣੇ ਦੋ ਕੁ, ਠੀਕ ਹੈ। ਕੰਡੇ ਤੋੜ ਕੇ ਉਸ ਨਿੰਬੂ ਦੇ ਵਿੱਚ ਤੁਸੀਂ ਜਿੱਥੇ ਉਹਦੀ ਫੋਟੋ ਬਣਾਈ ਹੋਣੀ ਉਹਦੇ ਵਿੱਚ ਲਗਾ ਦੇਣੇ, ਇੱਕ ਸਿਰ 'ਤੇ ਲਗਾ ਦੇਣਾ। ਤੁਸੀਂ ਇਸੇ ਤਰ੍ਹਾਂ 7 ਕੰਡੇ ਤੋੜ ਕੇ 7 ਜਿਹੜੇ ਕੰਡੇ ਆ ਉਹਦੇ ਲਗਾ ਦੇਣੇ, ਇੱਕ ਸਿਰ 'ਚ ਲਗਾ ਦੇਣਾ, ਇੱਕ ਉਹਦੀ ਛਾਤੀ 'ਤੇ ਲਾ ਦੇਣਾ, ਇੱਕ ਪੇਟ ਦੇ ਵਿੱਚ ਲਾ ਦੇਣਾ, ਦੋ ਲੱਤਾਂ 'ਤੇ ਲਾ ਦੇਣੇ ਅਤੇ ਦੋ ਬਾਹਾਂ 'ਤੇ, ਠੀਕ ਹੈ। ਦੋ ਲੱਤਾਂ 'ਤੇ, ਦੋ ਬਾਹਾਂ 'ਤੇ, ਇੱਕ ਸਿਰ ਦੇ ਵਿੱਚ, ਇੱਕ ਪੇਟ ਦੇ ਵਿੱਚ, ਦੋ ਲੱਤਾਂ 'ਤੇ, ਦੋ ਬਾਹਾਂ 'ਤੇ, ਇੱਕ ਸਿਰ 'ਤੇ, ਇੱਕ ਪੇਟ ਦੇ ਵਿੱਚ, ਇੱਕ ਛਾਤੀ 'ਚ, ਬਸ 7 ਲੈ ਲੈਣੇ ਆ, ਲਗਾ ਦੇਣੇ ਆ, ਠੀਕ ਹੈ। ਅਤੇ ਲਗਾ ਕੇ ਉਹ ਨਿੰਬੂ ਤੁਸੀਂ ਉਹਦੇ ਜਿੱਥੇ ਜਿਹੜਾ ਕਿੱਕਰ ਦਾ ਪੇੜ ਹੁੰਦਾ ਉੱਥੇ ਕਿੱਲ ਮਾਰ ਕੇ ਗੱਡ ਕੇ ਆਉਣਾ ਉਹਦੇ ਵਿੱਚ, ਠੀਕ ਹੈ। ਕਿੱਲ ਮਾਰ ਕੇ ਗੱਡ ਦੇਣਾ ਅਤੇ ਬਾਬੇ ਸ਼ਮਸ਼ਾਨ ਭੈਰੋਂ ਨੂੰ ਫਰਿਆਦ ਕਰ ਦੇਣੀ ਕਿ ਇਹ ਮੇਰਾ ਜਿਹੜਾ ਦੁਸ਼ਮਣ ਆ, ਇਹਦਾ ਜੋ ਵੀ ਇਹਨੇ ਮੇਰੇ 'ਤੇ ਕੀਤਾ ਇਹਨੂੰ ਆਪਣੇ ਆਪ ਸਾਂਭ ਲਓ, ਠੀਕ ਹੈ। ਤੁਸੀਂ ਨਾਲ ਇੱਕ ਸ਼ਰਾਬ ਦਾ ਪਾਈਆ ਲੈ ਕੇ ਜਾਣਾ, ਠੀਕ ਹੈ, ਅਤੇ ਇੱਕ ਲੈ ਕੇ ਜਾਣੀ ਕਲੇਜੀ। ਜੇ ਤੁਹਾਨੂੰ ਦੁਸ਼ਮਣ ਦਾ ਨਾਂ ਨਹੀਂ ਪਤਾ ਤਾਂ ਬਾਬੇ ਭੈਰੋਂ ਨੂੰ ਫਰਿਆਦ ਕਰਨੀ, ਸ਼ਮਸ਼ਾਨ ਭੈਰੋਂ ਨੂੰ, ਕਿ ਹੇ ਸ਼ਮਸ਼ਾਨ ਭੈਰੋਂ, ਹੇ ਬਾਬਾ ਜੀ, ਜਿਹਨੇ ਵੀ ਮੇਰੇ 'ਤੇ ਕੰਮ ਕੀਤਾ ਆ, ਜਾਦੂ ਟੂਣਾ ਕੀਤਾ ਆ, ਇਲਮ ਕੀਤਾ ਆ, ਜਿਹੜਾ ਵੀ ਮੇਰਾ ਦੁਸ਼ਮਣ ਆ ਉਹਦਾ ਆਪਣੇ ਆਪ ਤੁਸੀਂ ਦੇਖੋ। ਅਤੇ ਇਹ ਕਿੱਕਰ ਦੇ ਜਿਹੜਾ ਤਣਾ ਉਹਦੇ ਥੱਲੇ ਰੱਖ ਦੇਣਾ, ਤਾਂ ਦੇਖਿਓ ਤੁਹਾਡਾ ਦੁਸ਼ਮਣ ਥੋੜ੍ਹੇ ਦਿਨਾਂ ਦੇ ਵਿੱਚ ਹੀ ਆਪਣੇ ਆਪ ਤੁਹਾਡੇ ਕਦਮਾਂ 'ਚ ਡਿੱਗੂਗਾ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ।